ਸਤਿਗੁਰੂ ਨਾਨਕ ਦੇਵ ਜੀ ਅਤੇ ਗੁਰੂ ਤੇਗ ਬਹਾਦਰ ਜੀ ਦੇ ਪੂਰਬ ਦਿਸ਼ਾ ਦੀ ਯਾਤਰਾ ਕਰਨ ਕਰਕੇ ਉਧਰ ਗੁਰੂ ਜੀ ਦੇ ਬਹੁਤ ਸਿੱਖ ਸ਼ਰਧਾਲੂ ਰਹਿੰਦੇ ਸਨ, ਜੈਸਾ ਕਿ ਕਾਂਛੀ, ਪਟਨਾ, ਗਾਜੀਪੁਰ, ਢਾਕਾ, ਮੁੰਗੇਰ, ਰਾਜ ਮਹਿਲ, ਮਿਰਜ਼ਾਪੁਰ, ਫਰੱਖਾਬਾਦ, ਮਕਸੂਦਾਬਾਦ, ਬੰਗਾਲ ਅਤੇ ਬ੍ਰਹਮਪੁੱਤਰ ਨਦੀ ਦੇ ਲਾਗੇ ਲਾਗੇ ਦੇ ਹੋਰ ਅਨੇਕਾਂ ਸ਼ਹਿਰਾਂ ਤੇ ਨਗਰਾਂ ਵਿੱਚ ਗੁਰੂ ਜੀ ਦੇ ਸਿੱਖ ਵਸਦੇ ਸਨ। ਇਸ ਇਲਾਕੇ ਦੀ ਸੰਗਤ ਪਾਸੋਂ ਕਾਰ ਭੇਟ ਇਕੱਠੀ ਕਰਨ ਵਾਸਤੇ ਦੋ ਮਸੰਦ ਨਿਯਤ ਕੀਤੇ ਹੋਏ ਸਨ। ਇਹ ਅੱਧੀ ਤੋਂ ਬਹੁਤੀ ਕਾਰ ਭੇਟ ਆਪ ਰੱਖ ਲੈਂਦੇ ਅਤੇ ਅੱਧੀ ਤੋਂ ਥੋੜ੍ਹੀ ਗੁਰੂ ਜੀ ਦੇ ਖਜ਼ਾਨੇ ਵਿੱਚ ਪਾਉਂਦੇ, ਜਿਸ ਕਰਕੇ ਬਹੁਤ ਧਨੀ ਹੋ ਗਏ ਅਤੇ ਧਨ ਨਾਲ ਵੱਡੇ ਹੰਕਾਰੀ ਵੀ ਹੋ ਗਏ। ਇੱਕ ਵਾਰ ਢਾਕੇ ਦੀ ਸੰਗਤ ਨਾਲ ਉੱਥੋਂ ਦਾ ਇੱਕ ਸਿੱਖ ਆਇਆ। ਉਸਨੇ ਗੁਰੂ ਜੀ ਨੂੰ ਬਾਦਲੇ ਦਾ ਇੱਕ ਥਾਨ ਭੇਟ ਕੀਤਾ। ਗੁਰੂ ਜੀ ਅਤੇ ਸੰਗਤ ਉਸ ਅਜੀਬ ਸੁੰਦਰ ਕੱਪੜੇ ਨੂੰ ਵੇਖ ਕੇ ਬੜੇ ਪ੍ਰਸੰਨ ਹੋਏ। ਸਿੱਖਾਂ ਨੇ ਕਿਹਾ, ਗੁਰੂ ਜੀ, ਇਹੋ ਜਿਹਾ ਕੱਪੜਾ ਅਸੀਂ ਅੱਗੇ ਕਦੀ ਨਹੀਂ ਦੇਖਿਆ। ਜਦ ਇਹ ਗੱਲ ਸੁਣ ਕੇ ਗੁਰੂ ਜੀ ਨੇ ਉਸ ਥਾਨ ਭੇਟ ਕਰਨ ਵਾਲੇ ਸਿੱਖ ਵੱਲ ਵੇਖਿਆ ਤਾਂ ਉਸ ਨੇ ਹੱਥ ਜੋੜ ਕੇ ਕਿਹਾ, ਮਹਾਰਾਜ ਸੱਚੇ ਪਾਤਸ਼ਾਹ ਜੀ, ਇਸ ਤੋਂ ਪਹਿਲਾਂ ਵੀ ਮੈਂ ਇਹੋ ਜਿਹਾ ਇੱਕ ਥਾਨ ਮਾਤਾ ਜੀ ਵਾਸਤੇ ਭੇਜਿਆ ਸੀ। ਉਹ ਥਾਨ ਜਨਾਨਾ ਸੀ, ਇਹ ਮਰਦਾਨਾ ਹੈ, ਆਪ ਜੀ ਦੇ ਪਹਿਨਣ ਵਾਸਤੇ ਲਿਆਂਦਾ ਹੈ। ਗੁਰੂ ਜੀ ਨੇ ਕਿਹਾ, ਉਹ ਤੇਰਾ ਪਹਿਲਾ ਥਾਨ ਸਾਨੂੰ ਨਹੀਂ ਮਿਲਿਆ, ਤੂੰ ਕਿਸ ਨੂੰ ਦਿੱਤਾ ਸੀ? ਉਸ ਸਿੱਖ ਨੇ ਉੱਤਰ ਦਿੱਤਾ, ਜੀ ਮੈਂ ਮਈਏ ਤੇ ਚਈਏ ਜੋ ਤੁਹਾਡੇ ਮਸੰਦ ਬਲਾਕੀ ਦੇ ਪੁੱਤਰਾਂ ਨੂੰ ਦਿੱਤਾ ਸੀ। ਸਤਿਗੁਰੂ ਜੀ ਨੇ ਤੁਰੰਤ ਹੀ ਮਈਏ ਚਈਏ ਮਸੰਦਾਂ ਨੂੰ ਸੱਦ ਕੇ ਪੁੱਛਿਆ ਕਿ ਜਿਹੜਾ ਬਾਦਲੇ ਦਾ ਥਾਨ ਇਸ ਸਿੱਖ ਨੇ ਮਾਤਾ ਜੀ ਵਾਸਤੇ ਤੁਹਾਨੂੰ ਦਿੱਤਾ ਸੀ, ਉਹ ਤੁਸਾਂ ਕਿਸ ਨੂੰ ਦਿੱਤਾ ਹੈ? ਉਹ ਕਿੱਥੇ ਹੈ? ਮਈਆ ਚਈਆ ਮਸੰਦ ਤਾਂ ਅਜੇ ਸੋਚ ਹੀ ਰਹੇ ਸਨ ਕਿ ਹੁਣ ਕਿਹੜਾ ਬਹਾਨਾ ਲਾਈਏ ਜਿਸ ਨਾਲ ਸਾਡੀ ਗੱਲ ਬਣੀ ਰਹੇ। ਪਰ ਇੱਕ ਸਿੱਖ ਨੇ ਝੱਟ-ਪੱਟ ਹੀ ਕਿਹਾ, ਗੁਰੂ ਜੀ, ਉਹ ਥਾਨ ਦੇ ਕੱਪੜੇ ਦਾ ਸੂਟ ਇਸ ਦੀ ਇਸਤਰੀ ਪਹਿਨ ਕੇ ਵਿਆਹ ਵਾਲੇ ਘਰ ਤੁਰੀ ਜਾਂਦੀ ਮੈਂ ਵੇਖੀ ਐ। ਉਹ ਬੜਾ ਅਜੀਬ ਸੁੰਦਰ ਤੇ ਬਹੁਮੁੱਲਾ ਕੱਪੜਾ ਹੈ। ਸਤਿਗੁਰੂ ਜੀ ਨੇ ਫਿਰ ਮਈਏ ਚਈਏ ਨੂੰ ਪੁੱਛਿਆ, ਦੱਸੋ ਇਹ ਸਿੱਖ ਸੱਚ ਕਹਿੰਦਾ ਹੈ ਕਿ ਨਹੀਂ? ਜਦ ਇਸ ਪ੍ਰਸ਼ਨ ਦਾ ਉਹਨਾਂ ਨੇ ਕੋਈ ਉੱਤਰ ਨਾ ਦਿੱਤਾ ਤਾਂ ਗੁਰੂ ਜੀ ਨੇ ਉਹਨਾਂ ਦੀਆਂ ਮੁਸ਼ਕਾਂ ਬੰਨ੍ਹਵਾ ਕੇ ਦਰੱਖਤਾਂ ਨਾਲ ਪੁੱਠੇ ਲਟਕਾ ਕੇ ਸਭ ਦੇ ਸਾਹਮਣੇ ਕੋੜੇ ਮਰਵਾਏ ਅਤੇ ਅੱਗੇ ਤੋਂ ਹੁਕਮ ਦਿੱਤਾ ਕਿ ਤੁਸੀਂ ਬੰਗਾਲ ਤਥਾ ਪੂਰਬ ਦੀ ਸਿੱਖੀ ਦੀ ਕਾਰ ਭੇਟ ਨਹੀਂ ਲੈਣ ਜਾਣਾ ਅਤੇ ਨਾ ਹੀ ਉਸ ਦੇਸ਼ ਵੱਲ ਨੂੰ ਜਾਣਾ ਹੈ। ਇਸ ਬਰਤਾਂਤ ਉਪਰੰਤ ਦੂਜੇ ਤੀਜੇ ਦਿਨ ਗੁਰੂ ਜੀ ਦੀਵਾਨ ਲਗਾ ਕੇ ਸੰਗਤਾਂ ਨੂੰ ਦਰਸ਼ਨ ਦੀਦਾਰ ਦੇ ਰਹੇ ਸਨ ਕਿ ਇੱਕ ਭੰਡਾਂ ਦੀ ਟੋਲੀ ਨੇ ਆਣ ਕੇ ਬੇਨਤੀ ਕੀਤੀ ਕਿ ਗੁਰੂ ਜੀਓ, ਜੇ ਹੁਕਮ ਹੋਵੇ ਤਾਂ ਅਸੀਂ ਕੋਈ ਤਮਾਸ਼ਾ ਵਿਖਾਈਏ। ਗੁਰੂ ਜੀ ਨੇ ਕਿਹਾ, ਹਾਂ, ਕੋਈ ਤਮਾਸ਼ਾ ਵਿਖਾਉਣਾ ਚਾਹੁੰਦੇ ਹੋ ਤਾਂ ਮਸੰਦਾਂ ਦੀ ਨਕਲ ਲਾ ਕੇ ਦੱਸੋ, ਇਹ ਸਿੱਖ ਸੰਗਤ ਵਿੱਚ ਕਿਸ ਤਰ੍ਹਾਂ ਵਿਚਰਦੇ ਹਨ। ਸਤਿਗੁਰੂ ਜੀ ਦੀ ਆਗਿਆ ਪਾ ਕੇ ਇੱਕ ਭੰਡ ਨੇ ਮਸੰਦ ਦਾ ਭੇਸ ਧਾਰ ਲਿਆ, ਗਲ ਵਿੱਚ ਵੱਡਾ ਸਾਰਾ ਚੋਲਾ ਪਾ ਲਿਆ, ਇੱਕ ਬੇਸਵਾ ਨੂੰ ਨਾਲ ਲੈ ਕੇ ਘੋੜੀ ਉੱਤੇ ਚੜ੍ਹ ਕੇ ਦੋ ਨੌਕਰਾਂ ਸਹਿਤ ਕਾਰ ਭੇਟ ਉਗਰਾਹੁਣ ਵਾਸਤੇ ਇੱਕ ਗਰੀਬ ਸ਼ਰਧਾਲੂ ਸਿੱਖ ਦੇ ਘਰ ਜਾ ਉਤਰਿਆ। ਸਿੱਖ ਨੇ ਕਿਸੇ ਪਾਸੋਂ ਇੱਕ ਰੁਪਈਆ ਉਧਾਰਾ ਲੈ ਕੇ ਬੜੀ ਸ਼ਰਧਾ ਨਾਲ ਮਸੰਦ ਦੇ ਅੱਗੇ ਧਰ ਕੇ ਮੱਥਾ ਟੇਕਿਆ। ਇੱਕ ਰੁਪਈਆ ਵੇਖ ਕੇ ਮਸੰਦ ਨੇ ਬੜੇ ਕ੍ਰੋਧ ਨਾਲ ਸਿੱਖ ਨੂੰ ਆਖਿਆ, ਮੂਰਖਾ, ਤੂੰ ਇਹ ਕੀ ਕੀਤਾ ਹੈ? ਪੰਜ ਰੁਪਈਏ ਕਿਉਂ ਨਹੀਂ ਦਿੱਤੇ? ਇਸ ਤਰ੍ਹਾਂ ਗਾਲਾਂ ਕੱਢ ਕੇ ਰੁਪਈਆ ਚੁੱਕ ਕੇ ਬੇਸਵਾ ਨੂੰ ਦੇ ਦਿੱਤਾ। ਸਿੱਖ ਵਿਚਾਰੇ ਨੇ ਦੁਖੀ ਹੋ ਕੇ ਆਪਣੀ ਘਰਵਾਲੀ ਦੀ ਨੱਥ ਗਹਿਣੇ ਧਰ ਕੇ ਮਾਂਹ ਦੀ ਦਾਲ ਘਿਓ ਵਿੱਚ ਭੁੰਨ ਕੇ ਬਣਾਈ ਅਤੇ ਕਣਕ ਦੇ ਫੁਲਕੇ ਤਿਆਰ ਕਰਕੇ ਮਸੰਦ ਪਾਸ ਬੇਨਤੀ ਕੀਤੀ ਕਿ ਕਿਰਪਾ ਕਰਕੇ ਪ੍ਰਸ਼ਾਦ ਛਕੋ ਜੀ। ਮਸੰਦ ਸ਼ਰਾਬ ਨਾਲ ਬੌਰਾ ਹੋਇਆ ਜਦ ਪ੍ਰਸ਼ਾਦ ਛਕਣ ਵਾਸਤੇ ਚੌਂਕੀ ਉੱਤੇ ਬੈਠਾ ਤਾਂ ਦਾਲ ਫੁਲਕਾ ਵੇਖ ਕੇ ਕ੍ਰੋਧ ਨਾਲ ਸਿੱਖ ਨੂੰ ਗਾਲਾਂ ਕੱਢ ਕੇ ਆਖਣ ਲੱਗਾ ਕਿ ਇਹ ਖਾਣਾ ਤਾਂ ਸਾਡੇ ਕੁੱਤੇ ਵੀ ਨਹੀਂ ਖਾਂਦੇ। ਗੁੱਸੇ ਨਾਲ ਫੁਲਕੇ ਚੁੱਕ ਕੇ ਕੁੱਤੇ ਨੂੰ ਪਾ ਦਿੱਤੇ ਅਤੇ ਦਾਲ ਡੋਲ੍ਹ ਕੇ ਉੱਠ ਕੇ ਡੇਰੇ ਨੂੰ ਤੁਰ ਪਿਆ। ਸਿੱਖ ਨੇ ਅੱਗਿਓਂ ਦੀਨ ਹੋ ਕੇ ਬੇਨਤੀ ਕੀਤੀ ਕਿ ਮੈਂ ਗਰੀਬ ਹਾਂ, ਮੈਨੂੰ ਉਧਾਰ ਵੀ ਨਹੀਂ ਮਿਲਦਾ, ਪਰ ਤੁਸੀਂ ਗੁੱਸੇ ਨਾ ਹੋਵੋ, ਜੋ ਆਗਿਆ ਕਰੋ ਉਹੀ ਬਣਾ ਦਿੰਦਾ ਹਾਂ। ਮਸੰਦ ਨੇ ਕਿਹਾ, ਹੇ ਸਿੱਖਾ, ਸੁਣ, ਸਾਡੇ ਲਈ ਤਿਹਾਵਲ ਦਾ ਕੜਾਹ ਪ੍ਰਸ਼ਾਦ ਨਾਲ ਮਹਾਂ ਪ੍ਰਸ਼ਾਦ ਅਤੇ ਬੜੇ ਵਧੀਆ ਬਰੀਕ ਚੌਲ ਤਿਆਰ ਕਰਕੇ ਇੱਕ ਸੁਰਾਹੀ ਸ਼ਰਾਬ ਦੀ ਭਰ ਕੇ ਲਿਆ, ਫਿਰ ਅਸੀਂ ਪ੍ਰਸ਼ਾਦ ਛਕਾਂਗੇ, ਨਹੀਂ ਤਾਂ ਤੈਨੂੰ ਅਸੀਂ ਸਿੱਖੀ ਤੋਂ ਖਾਰਜ ਕਰ ਦਿਆਂਗੇ। ਸਿੱਖ ਵਿਚਾਰੇ ਡਰਦੇ ਨੇ ਆਪਣੀ ਵਹੁਟੀ ਦੀ ਨੱਥ ਵੇਚ ਕੇ ਸਭ ਮਾਸ ਸ਼ਰਾਬ ਮਸੰਦ ਦੀ ਮਰਜ਼ੀ ਅਨੁਸਾਰ ਜਦ ਤਿਆਰ ਕਰਵਾ ਦਿੱਤਾ ਤਾਂ ਉਸਨੇ ਬੇਸਵਾ ਨਾਲ ਬੈਠ ਕੇ ਮਾਸ ਸ਼ਰਾਬ ਦਾ ਸੇਵਨ ਕਰਕੇ ਖਾਣਾ ਖਾਧਾ। ਉਪਰੰਤ ਆਖਣ ਲੱਗਾ, ਹੁਣ ਸਾਨੂੰ ਭੇਟਾਂ ਦਿਓ ਜਿਹੜੀ ਅਸੀਂ ਗੁਰੂ ਜੀ ਪਾਸ ਜਾ ਕੇ ਦੇਣੀ ਹੈ। ਸਿੱਖ ਨੇ ਆਪਣੀ ਇਸਤਰੀ ਦਾ ਲਹਿੰਗਾ ਗਹਿਣੇ ਰੱਖ ਕੇ ਇੱਕ ਰੁਪਈਆ ਲਿਆ ਕੇ ਮੱਥਾ ਟੇਕਿਆ, ਜਿਸ ਨੂੰ ਸ਼ਰਾਬ ਨਾਲ ਮਸਤ ਮਸੰਦ ਨੇ ਵਗਾਹ ਮਾਰਿਆ ਤੇ ਸਿੱਖ ਨੂੰ ਜੋ ਪੈਰਾਂ ਤੇ ਮੱਥਾ ਟੇਕਣ ਲੱਗਾ ਸੀ, ਲੱਕ ਵਿੱਚ ਲੱਤ ਮਾਰ ਕੇ ਆਖਿਆ, ਤੈਨੂੰ ਧਿਕਾਰ ਹੈ ਜਿਸ ਨੇ ਗੁਰੂ ਜੀ ਵਾਸਤੇ ਇੱਕ ਰੁਪਈਆ ਦਿੱਤਾ ਹੈ। ਉਹ ਇੱਕ ਰੁਪਈਆ ਨੌਕਰ ਨੇ ਚੁੱਕ ਲਿਆ ਅਤੇ ਮਸੰਦ ਸਿੱਖ ਨੂੰ ਗਾਲਾਂ ਕੱਢਦਾ ਹੋਇਆ ਬੇਸਵਾ ਨੂੰ ਬਾਂਹ ਤੋਂ ਫੜ ਕੇ ਡੇਰੇ ਨੂੰ ਚਲਿਆ ਗਿਆ। ਸਿੱਖ ਵਿਚਾਰਾ ਦੁਖੀ ਹੋ ਕੇ ਝੂਰਦਾ ਰਹਿ ਗਿਆ। ਇਸ ਤਰ੍ਹਾਂ ਦੀਆਂ ਨਕਲਾਂ ਕਰਕੇ ਜਦ ਭੰਡਾਂ ਨੇ ਸਤਿਗੁਰੂ ਜੀ ਨੂੰ ਵਿਖਾਈਆਂ ਤਾਂ ਆਪ ਜੀ ਨੇ ਗੁੱਸੇ ਨਾਲ ਨੇਤਰ ਲਾਲ ਕਰਕੇ ਸਿੱਖਾਂ ਨੂੰ ਹੁਕਮਨਾਮੇ ਭੇਜ ਦਿੱਤੇ ਕਿ ਜਿੱਥੇ ਕਿੱਥੇ ਵੀ ਮਸੰਦ ਹਨ, ਉਹਨਾਂ ਦੀਆਂ ਮੁਸ਼ਕਾਂ ਬੰਨ੍ਹ ਕੇ ਲੈ ਆਓ ਤੇ ਕੈਦ ਵਿੱਚ ਪਾ ਦਿਓ। ਮੇਰੇ ਪ੍ਰਾਣਾਂ ਨਾਲੋਂ ਪਿਆਰੇ ਸਿੱਖਾਂ ਨੂੰ ਇਹਨਾਂ ਹਥਿਆਰੇ ਮਸੰਦਾਂ ਨੇ ਬਹੁਤ ਕਸ਼ਟ ਦਿੱਤੇ ਹਨ। ਸਿੱਖ ਧੰਨ ਹਨ ਜਿਨ੍ਹਾਂ ਨੇ ਇਤਨੇ ਕਸ਼ਟ ਸਹਾਰ ਕੇ ਵੀ ਸਿੱਖੀ ਨਹੀਂ ਛੱਡੀ। ਇਸ ਤਰ੍ਹਾਂ ਦੂਰ ਦੂਰ ਤੋਂ ਸਿੱਖਾਂ ਨੇ ਮਸੰਦਾਂ ਨੂੰ ਫੜ ਕੇ ਆਨੰਦਪੁਰ ਲਿਆ ਕੇ ਕੈਦ ਵਿੱਚ ਬੰਦ ਕਰ ਦਿੱਤਾ। ਇਸ ਨੇਕ ਦੇਸ਼ ਦਾ ਤਖਤ ਮੱਲ ਮਸੰਦ ਬਹੁਤ ਸਾਰੀ ਕਾਰ ਭੇਟ ਲੈ ਕੇ ਗੁਰੂ ਜੀ ਤੋਂ ਡਰਦਾ ਹੋਇਆ ਇਸਤਰੀ ਦਾ ਭੇਸ ਧਾਰ ਕੇ ਮਾਤਾ ਜੀਤੋ ਜੀ ਪਾਸ ਮਹਿਲਾਂ ਵਿੱਚ ਚਲਿਆ ਗਿਆ। ਤੇੜ ਉਸਨੇ ਘੱਗਰਾ ਪਾ ਲਿਆ ਅਤੇ ਸਿਰ ਦੇ ਵਾਲ ਇਸਤਰੀਆਂ ਵਾਂਗੂ ਗੁੰਦਵਾ ਕੇ ਪੱਟੀਆਂ ਮੀਂਢੀਆਂ ਕਰ ਲਈਆਂ। ਮਾਤਾ ਜੀ ਪਾਸ ਜਾ ਕੇ ਉਹਨਾਂ ਦੇ ਚਰਨ ਫੜ ਲਏ ਅਤੇ ਬੇਨਤੀ ਕੀਤੀ ਕਿ ਮੇਰਾ ਨਾਮ ਤਖਤ ਮੱਲ ਹੈ। ਮੈਂ ਗੁਰੂ ਜੀ ਤੋਂ ਡਰਦੇ ਨੇ ਇਹ ਰੂਪ ਧਾਰਨ ਕੀਤਾ ਹੈ ਅਤੇ ਆਪਣੀ ਰੱਖਿਆ ਵਾਸਤੇ ਤੁਹਾਡੇ ਪਾਸ ਆਇਆ ਹਾਂ। ਗੁਰੂ ਜੀ ਤੋਂ ਮੈਨੂੰ ਮੁਆਫੀ ਦਵਾ ਦਿਓ। ਮਾਤਾ ਜੀ ਨੇ ਉਸ ਉੱਤੇ ਦਇਆ ਕਰਕੇ ਗੁਰੂ ਜੀ ਅੱਗੇ ਬੇਨਤੀ ਕੀਤੀ ਕਿ ਇਹ ਦੀਨ ਹੋ ਕੇ ਸ਼ਰਨ ਆ ਗਿਆ ਹੈ, ਸ਼ਰਨ ਆਏ ਨੂੰ ਬਖਸ਼ ਦੇਣਾ ਹੀ ਤੁਹਾਡਾ ਬਿਰਦ ਹੈ। ਮਾਤਾ ਜੀ ਨੇ ਬੇਨਤੀ ਪ੍ਰਵਾਨ ਕਰਕੇ ਗੁਰੂ ਜੀ ਨੇ ਤਖਤਮਲ ਨੂੰ ਬਖਸ਼ ਦਿੱਤਾ ਅਤੇ ਉਹ ਆਪਣੇ ਘਰ ਚਲਿਆ ਗਿਆ। ਇਸ ਸਬੰਧ ਵਿੱਚ ਇਹ ਵਾਰਤਾ ਪ੍ਰਸਿੱਧ ਹੈ ਕਿ ਅਜੇ ਤੱਕ ਵੀ ਇਹਨਾਂ ਦਾ ਜਿਹੜਾ ਮਸੰਦ ਗੱਦੀ ਉੱਤੇ ਬੈਠਦਾ ਹੈ, ਉਹ ਪਹਿਲਾਂ ਇਸਤਰੀ ਦਾ ਰੂਪ ਧਾਰ ਕੇ ਗੱਦੀ ਨੂੰ ਮੱਥਾ ਟੇਕ ਕੇ ਫਿਰ ਮਰਦਾਵੇ ਰੂਪ ਵਿੱਚ ਗੱਦੀ ਉੱਤੇ ਬੈਠਦਾ ਹੈ, ਫਿਰ ਆਦਮੀਆਂ ਵਾਲੇ ਕੱਪੜੇ ਪਹਿਨ ਕੇ ਗੱਦੀ ਤੇ ਬੈਠਦਾ ਹੈ। ਇਸ ਪ੍ਰਕਾਰ ਕਈ ਮਸੰਦ ਜਿਨ੍ਹਾਂ ਨੇ ਡਰ ਕਰਕੇ ਗੁਰੂ ਜੀ ਦੀ ਸ਼ਰਨ ਗ੍ਰਹਿਣ ਕਰਕੇ ਮੁਆਫੀਆਂ ਮੰਗ ਲਈਆਂ, ਉਹਨਾਂ ਨੂੰ ਗੁਰੂ ਜੀ ਨੇ ਬਖਸ਼ਿਸ਼ ਕਰਕੇ ਛੱਡ ਦਿੱਤਾ, ਪਰ ਸਿੱਖੀ ਕਾਰ ਭੇਟ ਲੈਣ ਤੋਂ ਸਭ ਨੂੰ ਮਨ੍ਹਾ ਕਰ ਦਿੱਤਾ ਸੀ।